ਬਹੁਤ ਵੱਡੀ ਖਬਰ, DIG ਭੁੱਲਰ ਦੇ ਦਲਾਲ ਦੀ ਡਾਇਰੀ 'ਚ ਮਿਲਿਆ ਵੱਡੇ ਅਫਸਰਾਂ ਦਾ ਨਾਮ।
ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਸੀਬੀਆਈ ਨੇ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਦਲਾਲ ਸੀ, ਉਹਦੀ ਡਾਇਰੀ ਦੇ ਵਿੱਚੋਂ ਤੇ ਉਹਦੇ ਫੋਨ ਦੇ ਵਿੱਚੋਂ ਕੌਣ-ਕੌਣ, ਕਿਹੜੇ-ਕਿਹੜੇ ਬੰਦੇ ਸੀ ਜਿਹੜੇ ਉਹਦੇ ਨਾਲ ਲੈਣ ਦੇਣ ਕਰਦੇ ਸੀ।
ਸੀਬੀਆਈ ਨੇ 12 ਦਿਨ ਦਾ ਮੰਗਿਆ ਸੀ ਤੇ ਕੋਰਟ ਨੇ 9 ਦਿਨ ਦਾ ਦੇ ਦਿੱਤਾ। ਹੁਣ 9 ਦਿਨ ਦਾ ਜਿਹੜਾ ਰਿਮਾਂਡ ਆ ਨਾ, ਉਹ ਜਿਹੜਾ ਵਾ ਉਹ ਸਭ ਤੋਂ ਵੱਡਾ ਕਿ ਪੰਜਾਬ ਦੇ ਅਫਸਰਾਂ ਨੂੰ ਭਾਜੜਾਂ ਪੈ ਗਿਆ। ਉਹਦੇ ਚ ਕੁਝ ਚੰਡੀਗੜ੍ਹ ਦੇ ਅਫਸਰ ਵੀ ਨੇ, ਉਹਨਾਂ ਨੂੰ ਵੀ ਨੀਂਦ ਨਹੀਂ ਆ ਰਹੀ ਕਿ ਆਖਰ ਸਾਡੇ ਨਾਮ ਵੀ ਜਿਹੜੇ ਨੇ ਉਹ ਜ਼ਿਕਰ ਹੋ ਚੁੱਕੇ ਨੇ। ਪੰਜਾਬ ਦਾ ਨੌਕਰਸ਼ਾਹ ਵਾ, ਉਹ ਕਿਵੇਂ ਪੰਜਾਬ ਨੂੰ ਲੁੱਟ ਰਿਹਾ ਅਫਸਰਸ਼ਾਹੀ ਨਾਲ ਮਿਲ ਕੇ।
ਭੁੱਲਰ ਸਾਹਿਬ, ਕ੍ਰਿਸ਼ਾਨੂ ਕਹਿੰਦੇ ਜੀ ਜਿਹੜਾ ਰਿਮਾਂਡ ਮਿਲਿਆ ਸੀਬੀਆਈ ਨੂੰ 9 ਦਿਨ ਦਾ, ਉਹਦੇ ਵਿੱਚ ਕਿਹੜੇ-ਕਿਹੜੇ ਵੱਡੇ ਅਫਸਰਾਂ ਦਾ ਨਾਲ ਲੈਣ ਦੇਣ ਦੀ ਗੱਲ ਹੋਈ ਹੈ, ਉਹ ਨਾਮ ਕਿਹੜੇ-ਕਿਹੜੇ ਨੇ, ਸੀਬੀਆਈ ਕਿੰਨੇ ਦਿਨਾਂ ਦੇ ਵਿੱਚ ਖੁਲਾਸਾ ਕਰ ਸਕਦੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਦਲਾਲ ਸੀ, ਉਹ ਇੱਕ ਉਹ ਚਿਹਰਾ ਵਾ ਜਿਸ ਚਿਹਰੇ ਨੇ ਜਿਹੜੇ ਪੰਜਾਬ ਦੇ ਉਹ ਅਫਸਰ ਜਿਹੜੇ ਨੇ, ਜਿਹੜੇ ਹੈ ਤੇ ਲੁਟੇਰੇ ਸੀ ਲੇਕਿਨ ਆਪਣੇ ਆਪ ਨੂੰ ਸਾਧ ਦੱਸਦੇ ਸੀ, ਉਹਨਾਂ ਸਾਰਿਆਂ ਦੇ ਚਿਹਰੇ ਬੇਨਕਾਬ ਕਰ ਦਿੱਤੇ ਹੈਗੇ ਨੇ। ਔਰ ਜਦੋਂ ਸੀਬੀਆਈ ਕੋਲ ਉਹ ਨਾਮ ਪਹੁੰਚੇ ਹੈਗੇ ਤੇ ਸੀਬੀਆਈ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਪੰਜਾਬ ਦੇ ਏਡੇ ਜਿਹੜੇ ਵੱਡੇ ਜਿਹੜੇ ਅਫਸਰ ਨੇ, ਉਹ ਐਡੇ ਵੱਡੇ ਕਰਪਟ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੋ ਗਿਆ, ਜਿਹੜਾ ਸੀਬੀਆਈ ਨੇ ਅਦਾਲਤ ਦੇ ਵਿੱਚ ਜੋ ਐਫੀਡੇਵਿਟ ਦਿੱਤਾ, ਜਿਸ ਬਿਨਾ ਤੇ ਸੀਬੀਆਈ ਦੀ ਕੋਰਟ ਨੇ ਕ੍ਰਿਸ਼ਾਨੂ ਸ਼ਾਰਦਾ ਦਾ 9 ਦਿਨ ਵਾਸਤੇ ਸੀਬੀਆਈ ਨੂੰ ਰਿਮਾਂਡ ਦੇ ਦਿੱਤਾ ਗਾ। ਉਹ ਜਿਹੜੀਆਂ ਦਲੀਲਾਂ ਦਿੱਤੀਆਂ ਸੀਬੀਆਈ ਨੇ, ਉਹ ਬਹੁਤ ਹੀ ਤਗੜੀਆਂ ਸੀ। ਨਹੀਂ ਤੇ ਜ਼ਿਆਦਾਤਰ ਚਾਹੇ ਆਮ ਡਿਸਟ੍ਰਿਕਟ ਕੋਰਟ ਹੋਵੇ ਜਾਂ ਟਰਾਇਲ ਕੋਰਟ ਹੋਵੇ ਜਾਂ ਸੀਬੀਆਈ ਦੀ ਕੋਰਟ ਹੋਵੇ ਜਾਂ ਈਡੀ ਦੀ ਕੋਰਟ ਹੋਵੇ, ਕਿਸੇ ਵੀ ਕਥਿਤ ਦੋਸ਼ੀ ਦਾ ਪਹਿਲੀ ਸੱਟੇ ਇੰਨਾ ਰਿਮਾਂਡ ਨਹੀਂ ਮਿਲਦਾ। ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਉਹ 8 ਦਿਨ ਦਾ ਮੰਗਦੇ ਤੇ ਕੋਰਟ 2 ਦਿਨ ਦਾ ਦਊਗੀ, 3 ਦਿਨ ਦਾ ਦਊਗੀ, 4 ਦਿਨ ਦਾ ਦਊਗੀ, ਪਰ ਸੀਬੀਆਈ ਨੇ 12 ਦਿਨ ਦਾ ਮੰਗਿਆ ਸੀ ਤੇ ਕੋਰਟ ਨੇ 9 ਦਿਨ ਦਾ ਦੇ ਦਿੱਤਾ। ਹੁਣ 9 ਦਿਨ ਦਾ ਜਿਹੜਾ ਰਿਮਾਂਡ ਆ ਨਾ, ਉਹ ਜਿਹੜਾ ਵਾ ਉਹ ਸਭ ਤੋਂ ਵੱਡਾ ਕਿ ਪੰਜਾਬ ਦੇ ਅਫਸਰਾਂ ਨੂੰ ਭਾਜੜਾਂ ਪੈ ਗਿਆ। ਉਹਦੇ ਚ ਕੁਝ ਚੰਡੀਗੜ੍ਹ ਦੇ ਅਫਸਰ ਵੀ ਨੇ, ਉਹਨਾਂ ਨੂੰ ਵੀ ਨੀਂਦ ਨਹੀਂ ਆ ਰਹੀ ਕਿ ਆਖਰ ਸਾਡੇ ਨਾਮ ਵੀ ਜਿਹੜੇ ਨੇ ਉਹ ਜ਼ਿਕਰ ਹੋ ਚੁੱਕੇ ਨੇ। ਮਤਲਬ ਜਿਹੜੇ ਪੰਜਾਬ ਦੇ ਜਿਹੜੇ ਨੌਕਰਸ਼ਾਹ, ਉਹ ਚਿਹਰੇ ਜਿਹੜੇ ਬੇਨਕਾਬ ਹੋ ਚੁੱਕੇ ਨੇ। ਔਰ ਜਿਹੜਾ ਜਦੋਂ ਹਰ ਸਾਲ ਜਦੋਂ Union Public Service Commission civil service ਦਾ ਟੈਸਟ ਲੈਂਦੇ ਨੇ ਤੇ ਜਿਹੜੇ ਆਈਏਐਸ ਸਿਲੈਕਟ ਹੁੰਦੇ ਨੇ, ਉਹਨਾਂ ਦੀ ਟ੍ਰੇਨਿੰਗ ਜਿਹੜੀ ਆ ਉਹ ਮਸੂਰੀ ਹੁੰਦੀ ਆ। ਉੱਤਰਾਖੰਡ ਦੇ ਵਿੱਚ ਮਸੂਰੀ ਆ, ਜਿੱਥੇ ਵੱਲਭ ਭਾਈ ਪਟੇਲ ਨੂੰ ਸਮਰਪਿਤ ਉਹ ਮਸੂਰੀ ਆਈਏਐਸ ਟ੍ਰੇਨਿੰਗ ਸੈਂਟਰ ਆ। ਉੱਥੇ ਦੇ ਜਿਹੜੇ ਇੱਕ ਡਾਇਰੈਕਟਰ ਰਹਿ ਚੁੱਕੇ ਨੇ ਤੇ ਡਾਇਰੈਕਟਰ ਦੀ ਉਸ ਦੀ ਜਿਹੜੀ ਹੈ ਸਕਸੈਨਾ ਸਾਹਿਬ ਜਿਹੜੀ ਇੰਟਰਵਿਊ ਕੀਤੀ ਸੀ, ਇੰਡੀਆ ਦੇ ਬਹੁਤ ਹੀ ਨਾਮੀ ਜਰਨਲਿਸਟ ਨੇ ਕਰਨ ਥਾਪਰ ਸਾਹਿਬ, ਉਹਨਾਂ ਨੇ ਇੰਟਰਵਿਊ ਕੀਤੀ ਤੇ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਉਸ ਆਈਏਐਸ ਟ੍ਰੇਨਿੰਗ ਸੈਂਟਰ ਦੇ ਡਾਇਰੈਕਟਰ ਰਹਿ ਚੁੱਕੇ ਨੇ ਔਰ ਜਿਹੜਾ ਡਾਇਰੈਕਟਰ ਹੁੰਦਾ ਉਹ ਵੀ ਆਈਏਐਸ ਹੁੰਦਾ, ਬਹੁਤ ਸੀਨੀਅਰ ਆਈਏਐਸ ਆਫੀਸਰ ਹੁੰਦਾ। ਉਹ ਕਹਿੰਦੇ ਕਿ ਨਾਰਥ ਈਸਟ ਦੇ ਤੇ ਪੰਜਾਬ ਦੇ ਉਹ ਜਿਹੜਾ ਆਲਾ ਅਧਿਕਾਰੀ ਨੇ, ਮੋਸਟ ਕਰਪਟ ਜਿਹੜੇ ਆਈਏਐਸ ਆਫੀਸਰ ਨੇ ਉਹ ਪੰਜਾਬ ਦੇ ਤੇ ਨਾਰਥ ਈਸਟ ਦੇ ਨੇ। ਤੇ ਉਹ ਹੁਣ ਸਾਬਤ ਹੋ ਚੁੱਕੇ ਨੇ ਕਿ ਜਿਹੜਾ ਪੰਜਾਬ ਦਾ ਨੌਕਰਸ਼ਾਹ ਵਾ ਉਹ ਕਿਵੇਂ ਪੰਜਾਬ ਨੂੰ ਲੁੱਟ ਰਿਹਾ ਅਫਸਰਸ਼ਾਹੀ ਨਾਲ ਮਿਲ ਕੇ। ਹੁਣ ਜਿਸ ਹਿਸਾਬ ਦੇ ਨਾਲ ਅੱਜ ਜਿਹੜੇ ਸਾਡੇ ਕੋਲ ਕਾਗਜ਼ ਮਿਲੇ ਨੇ, ਉਹਦੇ 'ਚ ਜਿਹੜਾ ਸੀਬੀਆਈ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਨੇ, ਉਹਦੇ 'ਚ ਉਹਨਾਂ ਨੇ ਜਿਹੜਾ ਵਾ ਕੀ ਕਹਿੰਦੇ ਆ ਉਹਦੇ 'ਚ ਸੀਬੀਆਈ ਨੇ ਜਦੋਂ ਕੋਰਟ ਦੇ ਵਿੱਚ ਕਿਹਾ ਕਿ ਸਾਨੂੰ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਚਾਹੀਦਾ, ਉਹ ਕਹਿੰਦੇ ਨੇ ਕਿ during the course of investigation ਜਿਹੜਾ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਮੋਬਾਈਲ ਫੋਨ ਆ ਉਹਨੂੰ ਸੀਜ਼ ਕੀਤਾ ਗਿਆ, ਫੋਰੈਂਸਿਕ ਡਿਜੀਟਲ ਇਮੇਜ ਜਿਹੜੀਆਂ ਕ੍ਰੀਏਟ ਸੀ ਉਹ ਸਾਰੀਆਂ ਪ੍ਰੀਜ਼ਰਵ ਕਰ ਲਈਆਂ ਗਈਆਂ, ਉਹਨੂੰ ਸੇਵ ਕਰ ਲਿਆ ਗਿਆ, ਲੀਗਲ ਪ੍ਰੋਸੀਜਰ ਜਿਹੜਾ ਵਾ ਅਡਾਪਟ ਕੀਤਾ ਉਸ ਦੇ ਤਹਿਤ। ਤੇ ਜਿਹੜੀ ਸ਼ੁਰੂਆਤੀ ਐਗਜ਼ਾਮੀਨੇਸ਼ਨ ਹੋਈ ਆ ਉਹਦੇ 'ਚ ਜਿਹੜਾ ਸਾਰਾ ਜਿਹੜਾ ਡਾਟਾ ਵਾ ਅਸੀਂ ਜਿਹੜਾ ਵਾ ਰਿਵੀਲ ਕਰ ਲਿਆ ਹੈਗਾ। ਤੇ ਉਹਦੇ 'ਚ ਪਤਾ ਲੱਗਾ ਕਿ ਕ੍ਰਿਸ਼ਾਨੂ ਸ਼ਾਰਦਾ, DIG Harcharan Singh Bhullar ਤੇ ਵੇਰੀਅਸ ਪਬਲਿਕ ਸਰਵੈਂਟ, ਜਿਹੜੇ ਸਾਡੇ ਪਬਲਿਕ ਸਰਵੈਂਟ ਨੇ ਉਹ ਚਾਹੇ ਆਈਏਐਸ ਨੇ ਚਾਹੇ ਆਈਪੀਐਸ ਨੇ, ਜਿਹੜੇ ਸਾਡੇ ਨੌਕਰਸ਼ਾਹ ਤੇ ਪ੍ਰਾਈਵੇਟ ਲੋਕਾਂ ਦੀ ਇਹਦੀ ਰੈਗੂਲਰ ਜਿਹੜੀ ਗੱਲਬਾਤ ਹੁੰਦੀ ਰਹੀ ਆ। ਔਰ ਇਹਦੇ 'ਚ ਇਹ ਵੀ ਆਇਆ ਕਿ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਵਾ ਉਹ ਦਲਾਲੀ ਕਰਦਾ ਸੀ ਤੇ ਗੈਰ ਕਾਨੂੰਨੀ ਜਿਹੜੀ ਆ ਪੈਸੇ ਇਕੱਠੇ ਕਰਦਾ ਸੀ ਔਰ ਫਿਰ ਅੱਗੇ ਜਿਹਦੇ ਕੰਮ ਕਰਾਉਂਦਾ ਸੀ ਦਲਾਲੀ ਦੇ ਰੂਪ ਦੇ ਵਿੱਚ ਆਪ ਵੀ ਰੱਖਦਾ ਸੀ ਔਰ ਉਹਨਾਂ ਅਫਸਰਾਂ ਵਾਸਤੇ ਇਹ ਦਲਾਲੀ ਕਰਦਾ, ਉਹਨਾਂ ਕੋਲ ਵੀ ਅਫਸਰ ਜਿਹੜੇ ਪੈਸੇ ਜਾਂਦੇ ਸੀ। ਹੁਣ ਕਹਿੰਦੇ ਕਿ ਜਿਹੜਾ ਇਸ ਮਸਲੇ ਦੇ ਵਿੱਚ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਵਾ ਉਹ ਇੱਕ ਜਿਹੜਾ ਵਾ ਦਲਾਲ ਸੀ, ਉਹਦਾ ਇੱਕ ਆਪਣਾ ਨੈਟਵਰਕ ਸੀ ਜਿਹਦੇ ਵਿੱਚ ਪਬਲਿਕ ਸਰਵੈਂਟ ਤੇ ਹੋਰ ਲੋਕ ਵੀ ਸ਼ਾਮਲ ਸੀ। ਉਹਨੂੰ ਲੈ ਕੇ ਹੀ ਇਹ ਅੱਜ ਜਿਹੜੀਆਂ ਦਲੀਲਾਂ ਦਿੱਤੀਆਂ ਸੀ, ਉਸ ਦਲੀਲ ਤੋਂ ਬਾਅਦ ਜਿਹੜਾ ਵਾ ਵੀ ਸਾਨੂੰ ਕਿਉਂ ਇਹਦੀ ਕਸਟਡੀ ਚਾਹੀਦੀ ਹੈਗੀ ਆ, ਉਹਦੇ 'ਚ ਕਿਹਾ ਗਿਆ ਕਿ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ ਇੱਕ ਫੇਅਰ ਕੰਪਲੀਟ ਤੇ ਜਿਹੜੀ ਇਫੈਕਟਿਵ ਜਿਹੜੀ ਆ ਇਨਵੈਸਟੀਗੇਸ਼ਨ ਅਸੀਂ ਕੀਤੀ ਹੈ ਤੇ ਤਾਂ ਜੋ ਸਾਨੂੰ ਇਹਦਾ ਹੋਰ ਰਿਮਾਂਡ ਚਾਹੀਦਾ ਹੈਗਾ। ਇੱਕ ਤੇ to trace the flow of bribe money and identify the ultimate beneficiary, ਕਿ ਜਿਹੜਾ ਬਰਾਈਬ ਦਾ ਲੈਣ ਦੇਣ ਸੀ, ਪੈਸੇ ਰਿਸ਼ਵਤਖੋਰੀ ਜਾਂ ਵੱਢੀਖੋਰੀ, ਉਹਦਾ ਲੈਣ ਦੇਣ ਤੇ ਉਹਨਾਂ ਲੋਕਾਂ ਤੱਕ ਉਹ ਜਿਹੜੇ ਬੈਨੀਫੀਸ਼ੀਅਰੀ ਕਿਹੜੇ ਜਿਹਦੇ ਵਾਸਤੇ ਕਿਹਦੇ ਵਾਸਤੇ ਕੰਮ ਕਰਦਾ ਸੀ ਕਰ, ਉਹ ਸਾਨੂੰ ਉਹਦੇ ਵਾਸਤੇ ਰਿਮਾਂਡ। ਦੂਜਾ ਇੱਕ ਜਿਹੜਾ ਹੋਰ ਹੈ ਕਿ ਇਹਦੇ ਜਿਹੜੇ ਡਿਜੀਟਲ ਤੇ ਜਿਹੜੇ ਹੋਰ ਇਲੈਕਟ੍ਰੋਨਿਕ ਹੈ ਨੇ ਜਿਹੜੇ ਐਵੀਡੈਂਸ ਹੈ ਉਹਨੂੰ ਲੈ ਕੇ ਇਹ ਵੀ, ਤੇ ਇੱਕ ਹੋਰ ਇਹਨੂੰ ਕੁਝ ਇਸ ਕਰਕੇ ਵੀ ਸਾਨੂੰ ਚਾਹੀਦਾ ਕੁਝ ਹੋਰ ਲੋਕਾਂ ਦੀ ਜਿਹੜੀ ਆ ਇਹਨੂੰ ਜਿਹੜੀ ਆ ਜਾਣ ਪਛਾਣ, ਜਿਹੜੀ ਉਹ ਤਸਦੀਕ ਕੁਝ ਥਾਵਾਂ ਤੇ ਲੈ ਕੇ ਜਾਣਾ ਵਾ, ਕੁਝ ਚਿਹਰੇ ਬੇਨਕਾਬ ਉਹਨਾਂ ਨੂੰ ਲੈ ਕੇ ਇਸ ਕਰਕੇ ਸਾਨੂੰ ਚਾਹੀਦਾ। ਤੀਜਾ ਜਿਹੜੇ ਹੋਰ ਜਿਹੜੇ ਇਲੈਕਟ੍ਰੋਨਿਕ ਡਿਵਾਈਸ ਹੈਗੇ ਨੇ, ਮੋਬਾਈਲ, ਉਹਦਾ ਜਿਹੜਾ ਤਸਦੀਕ ਕਰਾਉਣਾ ਹੈਗਾ। ਚੌਥਾ ਜਿਹੜਾ ਸਭ ਤੋਂ ਸਟਰੋਂਗ ਪੁਆਇੰਟ ਆ ਕਿ ਇਹਦੇ 'ਚ ਜਿਹੜੇ ਪਬਲਿਕ ਜਿਹੜੇ ਸਰਵੈਂਟ ਨਾ, ਨੌਕਰਸ਼ਾਹ ਨੇ ਜਿਹੜੇ ਸਾਡੇ ਪੰਜਾਬ ਦੇ, ਚਾਹੇ ਉਹ IAS officer ਨੇ, ਚਾਹੇ IPS ਨੇ, ਚਾਹੇ ਕੋਈ ਤਹਿਸੀਲਦਾਰ ਆ, ਚਾਹੇ ਕੋਈ SDM ਆ, ਚਾਹੇ ਕੋਈ ਜ਼ਿਲ੍ਹੇ ਦਾ DC ਆ, ਚਾਹੇ ਕੋਈ SSP ਆ, ਚਾਹੇ ਕੋਈ ਹੈੱਡਕੁਆਟਰ ਤੇ DIG ਲੱਗਾ, ਚਾਹੇ ਜੁਆਇੰਟ ਸੈਕਟਰੀ ਆ, ਐਡੀਸ਼ਨਲ ਸੈਕਟਰੀ ਆ, ਜੋ ਵੀ ਆ ਪਬਲਿਕ ਸਰਵੈਂਟ ਜਿਹੜੇ ਆਲਾ ਅਧਿਕਾਰੀ, ਜਿਹਨੂੰ ਉੱਚੇ ਵੱਡੇ ਅਧਿਕਾਰੀ ਨੇ, ਉਹਨਾਂ ਨੂੰ ਵੀ ਜਿਹੜਾ ਵਾ ਇਹਦਾ ਜਾਣ ਪਛਾਣ ਸੀ, ਉਹਨਾਂ ਵਾਸਤੇ ਕੰਮ ਕਰਦਾ ਸੀ ਉਹ। ਤੇ ਨਾਲ ਦੀ ਨਾਲ ਜਿਹੜੀ ਬਹੁਤ ਸਾਰੀ ਸਿਮਿਲਰ ਜਿਹੜੀ ਟ੍ਰਾਂਜੈਕਸ਼ਨ ਹੋਈ ਆ ਉਹਨੂੰ ਲੈ ਕੇ ਵੀ ਜਿਹੜਾ ਇਸ ਕਰਕੇ ਸਾਨੂੰ ਇਹਦੀ ਜ਼ਰੂਰਤ ਆ। ਇਹ ਜਿਹੜੇ ਚਾਰ ਜਿਹੜੇ ਮੋਟੇ ਪੁਆਇੰਟ ਨੇ ਉਹਨੂੰ ਲੈ ਕੇ ਜਿਹੜਾ ਵਾ ਅੱਜ ਜਿਹੜਾ ਵਾ ਉਹਨਾਂ ਨੂੰ 9 ਦਿਨ ਦਾ ਰਿਮਾਂਡ ਮਿਲ ਗਿਆ। ਹਾਲਾਂਕਿ ਇਹਨਾਂ ਦੋਨਾਂ ਦਾ, ਹਰਚਰਨ ਸਿੰਘ ਭੁੱਲਰ ਤੇ ਇੱਕ ਕ੍ਰਿਸ਼ਾਨੂ ਸ਼ਾਰਦਾ, ਇਹਨਾਂ ਦਾ ਕਿਉਂਕਿ 17 ਤਰੀਕ ਨੂੰ ਕੋਰਟ 'ਚ ਪੇਸ਼ ਕੀਤਾ ਤੇ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਸੀ, ਉਹ ਪਰਸੋਂ ਖਤਮ ਹੋ ਰਿਹਾ, ਲੇਕਿਨ ਹੁਣ 9 ਦਿਨ ਵਾਸਤੇ ਜਿਹੜਾ ਵਾ CBI ਨੂੰ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਮਿਲ ਗਿਆ।
ਹੋ ਸਕਦਾ ਜਿਹੜਾ ਕ੍ਰਿਸ਼ਾਨੂ ਦਲਾਲ ਹੈਗਾ, ਉਹ ਜਿਹੜੇ ਅਫਸਰਾਂ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਜਿਹੜੀ ਚੈਟ ਹੈ ਹੋ ਸਕਦਾ ਡਿਲੀਟ ਕਰ ਦਿੱਤੀ ਹੋਵੇ ਅਫਸਰਾਂ ਨੇ ਜਾਂ ਕ੍ਰਿਸ਼ਾਨੂ ਸ਼ਾਰਦਾ ਨੇ। ਪਰ ਇਹਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੋਇਆ ਕਿ ਜਿਹੜੀ CBI ਹੈ ਉਹ ਰਿਕਵਰੀ ਕਰਨ ਲਈ ਸਮਾਂ ਲੈ ਸਕਦੀ ਹੈ, ਲੈ ਰਹੀ ਹੈ। ਜਦੋਂ ਰਿਕਵਰੀ ਹੋਏਗੀ ਕਿ ਵੱਡੇ ਜਿਹੜੇ ਖੁਲਾਸੇ ਨੇ ਜਾਂ ਅਫਸਰਾਂ ਨੂੰ ਦੰਦਲਾਂ ਪੈ ਸਕਦੀਆਂ ਨੇ ਜੀ?
ਮੈਨੂੰ ਲੱਗਦਾ ਕਿ ਜਿਹੜੇ ਸਾਡੇ ਹੱਥ 'ਚ ਡਾਕੂਮੈਂਟ ਹੈਗੇ ਨਾ ਜਿਹੜੇ, ਉਹ ਜੇ ਪੈਰੇ ਜਿਹੜੇ ਨੇ, ਹੋ ਸਕਦਾ ਕਿ ਆਪਣੀ ਜਦੋਂ ਗੱਲਬਾਤ ਸੁਣਨ ਤੋਂ ਬਾਅਦ ਕਈ ਆਫੀਸਰ ਉਹ ਵੀ ਅਰੇਂਜ ਕਰ ਲੈਣ ਵੀ ਇਹਦੇ 'ਚ ਕੀ ਕੁਝ ਹੈ, ਹੈ ਨਾ। ਪਰ ਸਵਾਲ ਹੈ ਕਿ ਜੇ ਤੇ ਨਾਰਮਲ ਫੋਨ ਹੋਇਆ ਕ੍ਰਿਸ਼ਾਨੂ ਸ਼ਾਰਦਾ ਦਾ, ਫਿਰ ਤੇ CBI ਜਿਹੜਾ ਵਾ ਈਜ਼ੀ ਹੈਗਾ। ਜੇ ਉਹਦਾ ਆਈਫੋਨ ਹੋਇਆ ਨਾ, ਫਿਰ ਥੋੜ੍ਹਾ ਜਿਹਾ ਹੋਰ ਜਾਣਾ ਪਊਗਾ। ਲੇਕਿਨ ਇਹ ਹੈ ਕਿ ਆਈਫੋਨ ਵੀ ਟਰੇਸ ਹੋ ਜਾਂਦੇ ਹੈਗੇ ਨੇ, ਉਹਦੇ 'ਚ ਕਿੰਨੀ ਉਹਨੇ ਚੈਟ ਰਿਕਵਰ ਕਰ ਲਈ ਹੈ, ਉਹਨਾਂ ਨੇ ਜਿਹੜੇ ਹੋਰ ਗੱਲਬਾਤ ਕੀਤੀ। ਕਈ ਤੇ ਹੁੰਦਾ ਕਿ ਫੇਸ ਟਾਈਮ ਤੇ ਗੱਲ ਕਰਦੇ ਨੇ, ਉਹਦੇ 'ਚ ਕੀ ਹੈ ਕਿ ਉਹ ਸਾਰਾ ਡਿਟੇਲ ਆ ਜਾਂਦਾ, ਕਿਉਂਕਿ ਚਾਹੇ ਆਈਫੋਨ ਆ ਲੇਕਿਨ ਨੰਬਰ ਜਿਹੜਾ ਹੈਗਾ ਉਹ ਇੰਡੀਅਨ ਨੰਬਰ ਹੈਗਾ। ਜੇ ਕਿਸੇ ਵੀ ਉਹ ਕੰਪਨੀ ਦਾ ਨੰਬਰ ਆ, ABC ਕਿਸੇ ਵੀ ਹੈ, ਉਹ ਤੋਂ ਸਾਰੀ ਕਾਲ ਡਿਟੇਲ ਆ ਜੂਗੀ। ਅਕਤੂਬਰ ਮਹੀਨੇ 'ਚ ਫੜਿਆ, ਤੁਸੀਂ 1 ਅਕਤੂਬਰ ਤੋਂ ਲੈ ਕੇ 16 ਅਕਤੂਬਰ ਤੱਕ ਹੀ ਦੇਖ ਲਓ, ਉਹ ਸਾਰੀ ਡਿਟੇਲ ਆ ਜੂਗੀ, ਕਿਹੜੇ ਕਿਹੜੇ ਉਹਨੇ ਆਫੀਸਰ ਦੇ ਨਾਲ ਗੱਲ ਕੀਤੀ ਹੈਗੀ, ਕਿਹੜੇ ਕਿਹੜੇ ਪ੍ਰਾਈਵੇਟ ਬੰਦੇ ਨਾਲ ਗੱਲ ਕੀਤੀ ਹੈਗੀ, ਉਹ ਸਾਰਾ ਕੁਝ ਆ। ਉਹਦੇ ਇੱਕ ਡਾਇਰੀ ਵੀ ਮਿਲੀ ਨਾ, ਡਾਇਰੀ ਦੇ ਵਿੱਚ ਹਿਸਾਬ ਕਿਤਾਬ ਹੋਊਗਾ ਕਿ ਫਲਾਨਾ ਮੈਂ ਇੰਨੇ ਲੱਖ ਦਾ ਕੰਮ ਕਰਵਾਇਆ ਸੀ, ਇੰਨੇ ਪੈਸੇ ਫਲਾਨੇ ਫਲਾਨੇ ਅਫਸਰ ਨੂੰ ਦੇ ਦਿੱਤੇ ਨੇ, ਇੰਨੇ ਢਮਕਾਣੇ ਨੂੰ ਦੇ ਦਿੱਤੇ, ਇੰਨਾ ਬੈਲੈਂਸ ਰਹਿ ਗਿਆ। ਉਹ ਜਿਹੜੀਆਂ ਸਾਰੇ ਜਿਹੜੀਆਂ ਨਾ, ਇਸੇ ਕਰਕੇ ਤੇ ਉਹਨਾਂ ਨੇ ਜਿਹੜੇ ਨੇ ਚਾਰ ਮੋਟੇ ਪੁਆਇੰਟਾਂ ਦੇ ਆਧਾਰ ਤੇ ਜਿਹੜਾ ਵਾ ਰਿਮਾਂਡ ਮੰਗਿਆ ਸੀ, ਉਹ ਸੀਬੀਆਈ ਨੇ ਦੇ ਦਿੱਤਾ ਹੈ।
ਕੀ ਸੀਬੀਆਈ ਦੇ ਸਾਹਮਣੇ ਹੁਣ ਸੀਬੀਆਈ ਦਲਾਲ ਕ੍ਰਿਸ਼ਾਨੂ ਸ਼ਾਰਦਾ ਤੇ ਜਿਹੜੇ ਅਫਸਰਾਂ ਦੀ ਗੱਲ ਹੋ ਰਹੀ ਹੈ, ਜਿਨ੍ਹਾਂ ਉੱਤੇ ਸੀਬੀਆਈ ਨੂੰ ਸ਼ੱਕ ਹੈਗਾ ਕਿ ਦੋਨਾਂ ਨੂੰ ਆਪਸ ਦੇ ਵਿੱਚ ਆਹਮਣੇ ਸਾਹਮਣੇ ਬਿਠਾਇਆ ਜਾ ਸਕਦਾ?
ਦੇਖੋ, ਸਭ ਤੋਂ ਪਹਿਲਾਂ ਕਿ ਹਾਲੇ ਨਹੀਂ ਬਿਠਾਉਂਦੇ, ਹਾਲੇ ਤੇ ਲੋੜ ਪੈਣ ਤੇ ਹਰਚਰਨ ਸਿੰਘ ਭੁੱਲਰ ਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਵੀ ਆਹਮਣੇ ਸਾਹਮਣੇ ਬਿਠਾਉਣਗੇ। ਫਿਲਹਾਲ ਜਿਹੜੇ ਅਫਸਰਾਂ ਦੇ ਨਾਮ ਜਿਹੜੇ ਜਨਤਕ ਹੋਣੇ ਨੇ, ਉਹਨਾਂ ਨੂੰ ਨੋਟਿਸ ਜਾਣਗੇ। ਉਹਨਾਂ ਨੂੰ ਨੋਟਿਸ ਜਾਣਗੇ ਕਿ ਵੀ ਤੁਹਾਡੇ ਨਾਮ ਇੰਨੀ ਵਾਰ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਕੀ ਸਬੰਧ ਨੇ, ਤੁਸੀਂ ਕਿੰਨੀ ਵਾਰ ਮਿਲੇ ਹੋ, ਇਹ ਤੁਹਾਡੇ ਨਾਮ ਤੇ ਪੈਸੇ ਲੈਂਦਾ ਰਿਹਾ ਕਿ ਜਾਂ ਤੁਸੀਂ ਲੈਂਦੇ ਰਹੇ ਨੇ, ਜਾਂ ਟ੍ਰਾਂਜੈਕਸ਼ਨ ਆ, ਪੈਸੇ ਅਕਾਊਂਟ ਦੇ ਵਿੱਚ ਗਏ ਨੇ ਜਾਂ ਪੈਸੇ ਨਗਦ ਦਿੱਤੇ ਨੇ, ਜਾਂ ਟ੍ਰਾਂਜੈਕਸ਼ਨ ਕਿਵੇਂ ਹੋਈ ਆ, ਉਹ ਸਾਰੀਆਂ ਚੀਜ਼ਾਂ। ਇਸੇ ਕਰਕੇ ਤੇ 9 ਦਿਨ ਦਾ ਰਿਮਾਂਡ ਮੰਗਿਆ। 15 16 ਤੇ ਆਫੀਸਰ ਹੀ ਦੱਸੇ ਜਾ ਰਹੇ ਨੇ। ਉਹਦੇ 'ਚ ਕੁਝ ਯੂਟੀ ਦੇ ਵੀ ਨੇ, ਕੁਝ ਪੰਜਾਬ ਦੇ ਅਫਸਰ ਯੂਟੀ ਰਹਿ ਚੁੱਕੇ ਨੇ, ਉਹ ਵਾਪਸ ਪੰਜਾਬ ਦੇ ਵਿੱਚ ਚਲੇ ਗਏ ਨੇ, ਉਹ ਚਾਹੇ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧ ਜਾਂ ਹੋਰ ਰੱਖਦੇ ਹੈਗੇ ਨੇ। ਉਹ ਜਿਹੜੇ ਸਾਰੇ ਜਿਹੜੇ ਆਫੀਸਰ ਨੇ, ਉਹ ਸਾਰੇ ਨਾਮ ਆ ਗਏ ਨੇ ਸੀਬੀਆਈ ਨੂੰ। ਹੁਣ ਸੀਬੀਆਈ ਨੇ ਦੇਖਣਾ ਹੈਗਾ ਕਿ ਉਹਨਾਂ ਨੂੰ ਬੁਲਾਉਣਾ ਕਿ ਨਹੀਂ ਬੁਲਾਉਣਾ। ਹੋ ਸਕਦਾ ਕਿ ਪੋਲੀਟੀਸ਼ੀਅਨਾਂ ਦੇ ਨਾਮ ਵੀ ਆ ਜਾਣ, ਕਿਉਂਕਿ ਫੋਟੋਆਂ ਬੜੀਆਂ ਵਾਇਰਲ ਹੋ ਰਹੀਆਂ ਨੇ, ਕਈਆਂ ਨੂੰ ਟਾਰਗੇਟ ਵੀ ਕੀਤਾ ਜਾ ਰਿਹਾ ਕਿ ਨਾ। ਉਹ ਹੁਣ ਉਹ ਤਫਤੀਸ਼ ਦਾ ਹਿੱਸਾ ਕਿ ਬੰਦੇ ਨਾਲ ਫੋਟੋ ਖਿਚਾਈ, ਉਸ ਤੋਂ ਬਾਅਦ ਗੱਲ ਬਣੀ, ਵਧੀ ਕਿ ਨਹੀਂ ਵਧੀ, ਤੁਹਾਡੇ ਰਿਲੇਸ਼ਨ ਕਾਇਮ ਹੁੰਦੇ, ਜਾਂ ਜਿਸ ਬੰਦੇ ਨਾਲ ਰੈਗੂਲਰ ਜਿਨ੍ਹਾਂ ਦੇ ਹੁਣ ਉਹ ਜਿਹੜਾ 21 ਲੱਖ ਰੁਪਏ ਦਾ ਰੌਲਾ ਪੈ ਰਿਹਾ, ਕੋਈ 21 ਲੱਖ ਹੈ ਹੀ ਕਿਸੇ ਪੰਜਾਬ ਦੇ ਅਫਸਰ ਦਾ? ਉਹਨੂੰ ਆਪਣੀਆਂ ਨੀਂਦਾਂ ਜਿਹੜੀਆਂ ਵਾ, ਬਲੱਡ ਪ੍ਰੈਸ਼ਰ, ਉਹਨੂੰ ਜਿਹੜੇ ਆ ਬੀਪੀ ਦੀਆਂ ਗੋਲੀਆਂ ਖਾਣੀਆਂ ਪੈ ਰਹੀਆਂ ਨੇ, ਟੈਨਸ਼ਨ ਦੇ ਵਿੱਚ ਕਿਸੇ ਬੰਦੇ ਨੂੰ ਸ਼ੂਗਰ ਵੀ ਹੋ ਜਾਂਦੀ ਹੈ, ਸ਼ਾਇਦ ਉਹ ਸ਼ੂਗਰ ਦਾ ਵੀ ਮਰੀਜ਼ ਨਾ ਹੋ ਜਾਏ ਨਾ। ਇਹ ਸਾਰੇ ਹੁਣ ਕਿਉਂਕਿ ਜਿਨ੍ਹਾਂ ਦੇ ਨਾਲ ਕਹਿੰਦੇ ਨਾ ਕਿ ਜਿਹਨੇ ਖਾਧੀਆਂ ਗਾਜਰਾਂ ਢਿੱਡ ਪੀੜ ਉਹਨਾਂ ਦੇ ਹੋਵੇ ਨਾ, ਤੇ ਜਿਹੜੇ ਉਹਨਾਂ ਅਫਸਰਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਪ੍ਰਾਈਵੇਟ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਜਿਨ੍ਹਾਂ ਦੇ ਨਾਲ ਭਾਵੇਂ ਕ੍ਰਿਸ਼ਾਨੂ ਗੱਲਾਂ ਹੀ ਕਰਦਾ ਹੋਵੇ, ਪਰ ਜਿਨ੍ਹਾਂ ਵਾਸਤੇ ਉਹ ਦਲਾਲੀ ਕਰਦਾ ਰਿਹਾ 16 ਅਕਤੂਬਰ ਤੱਕ, ਉਹ ਲਾਜ਼ਮੀ ਤੌਰ ਤੇ ਉਹ ਸੀਬੀਆਈ ਦੀ ਰਡਾਰ ਤੇ ਆ ਚੁੱਕੇ ਹੈਗੇ ਨੇ ਅਫਸਰ। ਉਹ ਸਭ ਤੋਂ ਵੱਡੀ ਗੱਲ ਆ। ਦੇਖੋ, ਕਾਨੂੰਨ ਮੁਤਾਬਕ ਜਿਹੜਾ ਅੰਡਰ ਟਰਾਇਲ ਆ ਬੰਦਾ, ਉਹਨੂੰ ਉਹਦੇ ਬਲੱਡ ਰਿਲੇਸ਼ਨ ਮਿਲ ਸਕਦੇ, ਉਹਦੇ ਬੱਚੇ, ਉਹਦਾ ਪਤੀ ਪਤਨੀ ਜਾਂ ਜੇ ਵੀ ਆ ਮਾਪੇ ਮਿਲ ਸਕਦੇ ਨੇ ਜਾਂ ਵਕੀਲ ਮਿਲ ਸਕਦੇ। ਦੂਜਾ ਬੰਦਾ ਤਾਂ ਮਿਲ ਹੀ ਨਹੀਂ ਸਕਦਾ ਹੈਗਾ। 17 ਤਰੀਕ ਤੋਂ ਲੈ ਕੇ ਬੀਤੇ ਦਿਨ ਪ੍ਰਾਈਵੇਟ ਬੰਦੇ ਮਿਲੇ ਹੈਗੇ ਨੇ ਕ੍ਰਿਸ਼ਾਨੂ ਸ਼ਾਰਦਾ ਨੂੰ। ਵੀ ਮਤਲਬ ਇੱਕ ਦਲਾਲ ਦੇ ਨਾਲ ਜੇਲ੍ਹ ਦੇ ਵਿੱਚ ਦਲਾਲੀ ਕੀਤੀ ਜਾ ਰਹੀ। ਹੋ ਸਕਦਾ ਕਿ ਕੁਝ ਲੋਕਾਂ ਨੇ, ਪ੍ਰਾਈਵੇਟ ਲੋਕਾਂ ਨੇ ਭੇਜਿਆ ਹੋਵੇ ਜਾਂ ਕੁਝ ਅਫਸਰਾਂ ਨੇ ਭੇਜਿਆ ਹੋਵੇ ਕਿ ਭਰਾਵਾ ਰੱਬ ਦਾ ਵਾਸਤਾ, ਸਾਡੇ ਪੈਸੇ ਕੜ੍ਹੀ ਖਾਧੀ, ਸਾਡਾ ਜ਼ਿਕਰ ਨਾ ਕਰੀਂ, ਤੂੰ ਭਾਵੇਂ ਸਾਰੇ ਰੱਖ ਲਾ। ਕਈ ਅਫਸਰ ਇਹ ਸੁਨੇਹੇ ਭੇਜ ਰਹੇ ਹੋਣੇ ਵੀ ਭਰਾਵਾ ਜੇ ਤੇਰੇ ਕੋਲ ਆਏ ਸੀ ਪੈਸੇ, ਸਾਡੇ ਤੱਕ ਨਹੀਂ ਪਹੁੰਚੇ ਤੇ ਖਸਮਾਂ ਨੂੰ ਖਾਵੇ, ਸਾਨੂੰ ਨਹੀਂ ਚਾਹੀਦੇ, ਸਾਡਾ ਜ਼ਿਕਰ ਨਾ ਕਰੀਂ। ਹੋ ਸਕਦਾ ਜਿਹੜੇ ਅਫਸਰ, ਜਿਹੜੇ ਬੇਗਾਨੇ ਲੋਕ ਜੇਲ੍ਹ ਦੇ ਵਿੱਚ ਮਿਲਣ ਗਏ ਨੇ, ਉਹ ਕੀ ਪਤਾ ਕਿੰਨਾ ਲੋਕਾਂ ਨੇ ਭੇਜੇ ਹੈਗੇ ਨੇ। ਇਸ ਕਰਕੇ ਉਹ ਕਹਿੰਦੇ ਨੇ ਵੀ ਸਾਡਾ ਹੁਣ ਸਭ ਤੋਂ ਵੱਡੀ ਇਹ ਵੀ ਚਰਚਾ ਹੋ ਚੁੱਕੀ ਆ ਪੰਜਾਬ ਸਰਕਲ ਦੇ ਵਿੱਚ ਵੀ ਔਰ ਹੋਰ ਪਾਸੇ ਵੀ ਕਿ ਸ਼ਾਇਦ ਕ੍ਰਿਸ਼ਾਨੂ ਸ਼ਾਰਦਾ ਸਰਕਾਰੀ ਵਾਅਦਾ ਮਾਫ ਗਵਾਹ ਬਣ ਜੇ, ਤੇ ਜੇ ਉਹ ਵਾਅਦਾ ਮਾਫ ਗਵਾਹ ਬਣ ਗਿਆ ਤੇ ਲਾਜ਼ਮੀ ਤੌਰ ਤੇ ਕਈ ਅਫਸਰ ਬਚ ਜਾਣਗੇ ਤੇ ਕੌਣ ਟੰਗਿਆ ਜਾਊਗਾ? ਹਰਚਰਨ ਸਿੰਘ ਭੁੱਲਰ ਟੰਗਿਆ ਜਾਊਗਾ। ਇਸ ਕਰਕੇ ਹੁਣ ਹੋ ਸਕਦਾ ਕਿ 9 ਦਿਨ ਦੇ ਵਿੱਚ ਵਿੱਚ ਬਹੁਤ ਵੱਡੇ ਕ੍ਰਿਸ਼ਾਨੂ ਸ਼ਾਰਦਾ ਖੁਲਾਸੇ ਕਰ ਸਕਦਾ ਨੇ। ਉਹਦਾ ਕਿੰਨਾ ਲੋਕਾਂ ਦੇ ਨਾਲ ਨੈਟਵਰਕ ਸੀ, ਕਿੰਨਾ ਕੁ ਲੋਕਾਂ ਨੂੰ ਉਹ ਡੇਲੀ ਮਿਲਣ ਜਾਂਦਾ ਸੀ, ਸੈਕਟਰੀਏਟ ਜਾਂਦਾ ਸੀ, ਮਿਨੀ ਸੈਕਟਰੀਏਟ ਜਾਂਦਾ ਸੀ, ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਮਿਲਦਾ ਸੀ, ਕਈਆਂ ਦੇ ਪੈਸੇ ਇਕੱਠੇ ਕਰਦਾ ਸੀ, ਕਈਆਂ ਕੋਲੋਂ ਉਹਨੇ ਬੜੇ ਲਾਇਸੈਂਸ ਬਣਾ ਲਏ, ਉਹ ਵੀ ਸਾਰੇ ਪੇਡ ਹੀ ਹੋਣਗੇ। ਉਹ ਬਹੁਤ ਸਾਰੇ ਜਿਹੜੇ ਮਸਲੇ ਨੇ DSP level ਤੋਂ ਲੈ ਕੇ DIG level ਤੱਕ ਜਿਹੜੇ ਅਧਿਕਾਰੀ, ਉਹ ਜਿਹੜੇ ਉਹਨਾਂ ਦੀ ਜਿਹੜੀ ਹੈ ਚੰਗੀ ਜਿਹੜੀ ਉੱਠਣੀ ਬੈਠਣੀ ਹੈਗੀ ਸੀ। ਔਰ ਇਹ ਜਿਹੜੀ ਅੱਜ ਜਿਹੜੀ ਉਹਨਾਂ ਨੇ CBI ਨੂੰ ਰਿਮਾਂਡ ਜਿਹੜਾ ਮਿਲਿਆ, ਉਹਦੇ 'ਚ ਉਹਨਾਂ ਨੇ ਬਹੁਤ ਮੋਟੇ ਜਿਹੜੇ ਦਲੀਲਾਂ ਦਿੱਤੇ, ਪੁਆਇੰਟ ਦਿੱਤੇ, ਜਿਸ ਕਰਕੇ ਅਦਾਲਤ ਨੇ ਕ੍ਰਿਸ਼ਾਨੂ ਸ਼ਾਰਦਾ ਦਾ 9 ਦਿਨ ਵਾਸਤੇ ਰਿਮਾਂਡ ਦੇ ਦਿੱਤਾ ਹੈਗਾ।
ਤੁਸੀਂ ਜ਼ਿਕਰ ਕੀਤਾ ਹੈਗਾ ਜੇਲ੍ਹ ਦੇ ਵਿੱਚ ਕੁਝ ਲੋਕ ਪ੍ਰਾਈਵੇਟ ਮਿਲੇ ਹੈਗੇ ਨੇ। CBI ਨੇ ਅੱਜ ਕੋਰਟ ਦੇ ਵਿੱਚ ਅਰਜ਼ੀ ਦਾਇਰ ਕੀਤੀ ਕਿ ਸਾਨੂੰ ਰਿਕਾਰਡ ਦਿੱਤਾ ਜਾਵੇ ਜੇਲ੍ਹ ਦੇ ਵਿੱਚ ਕੌਣ ਕੌਣ ਜਾ ਕੇ ਮਿਲਿਆ। ਜਿਹੜੇ ਬੰਦੇ ਪ੍ਰਾਈਵੇਟ ਬੰਦੇ ਜੇਲ੍ਹ 'ਚ ਜਾ ਕੇ ਮਿਲੇ, ਕੀ ਉਹ CBI ਦੀ ਰਡਾਰ ਦੇ ਉੱਤੇ ਆ ਚੁੱਕੇ ਨੇ?
ਲਾਜ਼ਮੀ ਤੌਰ ਤੇ CBI ਨੇ ਕਿਹਾ ਕਿ ਸਾਨੂੰ ਉਹ ਸਾਰਾ ਰਿਕਾਰਡ ਦੇ, ਜਿਹੜਾ ਜੇਲ੍ਹ ਦੇ ਵਿੱਚ ਜਦੋਂ ਮਿਲਣ ਜਾਂਦਾ ਬੰਦਾ, ਉਹਦਾ ਆਧਾਰ ਕਾਰਡ ਲੱਗਦਾ, ਉਹਦਾ ਘਰ ਦਾ ਐਡਰੈਸ ਲੱਗਦਾ ਹੈਗਾ, ਪੂਰਾ ਰਿਕਾਰਡ ਹੁੰਦਾ। ਤੇ ਦੂਜਾ ਉੱਥੇ CCTV footage, ਉਹ CBI ਨੇ ਕਹਿ ਦਿੱਤਾ ਕਿ ਉਹ ਪ੍ਰੀਜ਼ਰਵ ਕੀਤੇ ਜਾਣ, ਸਾਨੂੰ ਦਿੱਤਾ ਜਾਵੇ ਵੀ 16 ਤਰੀਕ ਤੋਂ ਲੈ ਕੇ, 17 ਤਰੀਕ ਤੋਂ ਲੈ ਕੇ, 17 ਤਰੀਕ ਤੋਂ ਲੈ ਕੇ ਤੇ ਬੀਤੇ ਦਿਨ ਜਾਂ ਅੱਜ ਤੱਕ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵਾ 12 ਦਿਨਾਂ ਦੇ ਵਿੱਚ ਵਿੱਚ ਕੌਣ ਮਿਲਿਆ, ਕਿਹੜਾ। ਹਰਚਰਨ ਸਿੰਘ ਭੁੱਲਰ ਹੋਣਾਂ ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਮਿਲੇ ਨੇ, ਇੱਕ ਵਾਰ ਸ਼ਾਇਦ ਉਹਨਾਂ ਦਾ ਲੜਕਾ ਮਿਲਿਆ ਵਾ, ਇੱਕ ਵਾਰ ਉਹਨਾਂ ਦੇ ਫਾਦਰ ਸਾਹਿਬ ਮਿਲੇ ਜੋ ਸੂਬੇ ਦੇ DGP ਸਾਹਿਬ ਰਹਿ ਚੁੱਕੇ ਨੇ, ਮਹਿਲ ਸਿੰਘ ਭੁੱਲਰ ਸਾਹਿਬ, ਔਰ ਉਹ ਵਕੀਲ ਮਿਲੇ ਨੇ। ਦੂਜੇ ਪਾਸੇ ਇਹਨੂੰ ਕੋਈ ਪਰਿਵਾਰਕ ਮੈਂਬਰ ਨਹੀਂ ਮਿਲਿਆ, ਸ਼ਾਇਦ ਇਹਨਾਂ ਦੇ ਫਾਦਰ ਮਦਰ ਹੈ ਵੀ ਨਹੀਂ, ਘਰ ਵਾਲਿਆਂ ਦੇ ਬੱਚੇ ਨੂੰ ਉਹ ਨਹੀਂ ਮਿਲੇ ਹੋਣਗੇ, ਜਾਂ ਉਹ ਤੇ ਉਦੋਂ ਦੇ ਕਹਿੰਦੇ ਗਾਇਬ ਨੇ, ਹੈ ਨਾ। ਤੇ ਫਿਰ ਕੌਣ ਮਿਲੇ ਪਿਆ? ਉਹ ਰਿਕਾਰਡ ਆ ਸਾਰਾ, ਕਿਉਂਕਿ ਤੁਸੀਂ ਭੂਆ ਦੇ ਘਰ ਤੇ ਗਏ ਨਹੀਂ ਜਾਂ ਨਾਨਕੇ ਤੇ ਗਏ ਨਹੀਂ, ਜਿਹੜਾ ਵੀ ਮਿਲਣ ਗਿਆ ਵੀ ਕਿਲੋ ਸੇਬ ਲੈ ਜਾਓ ਤੇ ਇੱਕ ਦਰਜਨ ਕੇਲਿਆਂ ਦੀ ਲੈ ਜਾਓ। ਜੇਲ੍ਹ 'ਚ ਜੇ ਕੇਲੇ ਵੀ ਤੇ ਸੇਬ ਵੀ ਲੈ ਕੇ ਗਏ ਹੋਣਗੇ ਤੇ ਪਹਿਲਾਂ ਰਿਕਾਰਡ 'ਚ ਨਾਮ ਚੜ੍ਹਨਾ ਪੈਂਦਾ ਕਿ ਫਲਾਣਾ ਸੋ ਨੱਥਾ ਸੋ ਸਨ ਆਫ ਭੋਲਾ ਸਿੰਘ ਤੇ ਵਲਦ ਸਮੁੰਦਰ ਸਿੰਘ, ਤੇ ਫਿਰ ਤੁਹਾਡੀ ਜੇਲ੍ਹ ਦੇ ਵਿੱਚ ਐਂਟਰੀ ਹੁੰਦੀ ਆ।